We want justice! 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 ਇਹ ਹੜਤਾਲ ਜ਼ਰੂਰੀ ਹੈ। ਇਹ ਹੜਤਾਲ ਜ਼ਰੂਰੀ ਹੈ। ਇਹ ਹੜਤਾਲ ਜ਼ਰੂਰੀ ਹੈ। We want
Kolkata ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਹੋਏ ਦੁਸ਼ਕਰਮ ਨੂੰ ਲੈ ਕੇ ਅੱਜ ਸਾਰੇ ਲੁਧਿਆਣੇ ਸ਼ਹਿਰ ਦੇ ਵਿੱਚ doctors ਦੀ ਸਟ੍ਰਾਈਕ ਹੈ ਤੇ ਉੱਥੇ ਹੀ ਅੱਜ ਡਾਕਟਰਾਂ ਨੇ ਸਾਰੀ ਓਪੀਡੀਜ਼ ਤੇ ਬੰਦ ਕੀਤੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਓਪੀਡੀ ਜਿਹੜੀ ਹੈ ਉਹ ਬੰਦ ਹੈ। ਓਪੀਡੀ ਡਾਕਟਰ ਜਿਹੜੇ ਨੇ ਸਾਰੇ ਸਟ੍ਰਾਈਕ ਤੇ ਨੇ ਤੇ ਓਪੀਡੀ ਬੰਦ ਹੈਗੀ। ਤੇ ਖਬਰ ਤੁਹਾਡੇ ਤੱਕ ਤਾਂ ਪਹੁੰਚਾ ਰਹੇ ਹਾਂ ਕਿਉਂਕਿ ਇਹ ਵੀਡੀਓ ਲੋਕਾਂ ਤੱਕ ਪਹੁੰਚੇ ਤੇ ਲੋਕ ਖੱਜਲ ਖਵਾਰ ਨਾ ਹੋਣ, ਕਿਉਂਕਿ ਮਹਿਲਾ ਦੇ ਨਾਲ ਦੁਸ਼ਕਰਮ ਤੋਂ ਬਾਅਦ ਇਨਸਾਫ ਦੀ ਜਿਹੜੀ ਹੈ ਮੰਗ ਉਹ ਕਰ ਰਹੇ ਨੇ, ਡਾਕਟਰ ਸਟ੍ਰਾਈਕ ਤੇ ਨੇ। ਤਾਂ ਇਹ ਵੀਡੀਓ ਲੋਕਾਂ ਤੱਕ ਪਹੁੰਚਾਉਣ ਦਾ ਮੇਨ ਮਕਸਦ ਇਹ ਹੈ ਕਿ ਲੋਕ ਜਿਹੜੇ ਨੇ ਪਰੇਸ਼ਾਨ ਨਾ ਹੋਣ, ਖੱਜਲ ਖਵਾਰ ਨਾ ਹੋਣ। doctors ਦੀ ਸਟ੍ਰਾਈਕ ਕਰਕੇ ਅੱਜ ਸਾਰੀ ਓਪੀਡੀਜ਼, ਲੁਧਿਆਣੇ ਦੇ ਸਾਰੇ ਓਪੀਡੀਜ਼ ਜਿਹੜੇ ਨੇ ਉਹ ਬੰਦ ਕੀਤੇ ਗਏ ਨੇ। ਕੋਈ ਵੀ ਪੇਸ਼ੈਂਟ ਜਿਹੜਾ ਵੈ ਆ ਕੇ ਆਪਣਾ ਟਾਈਮ ਨਾ ਖਰਾਬ ਕਰੇ, ਕਿਉਂਕਿ doctors ਦੀ ਜਿਹੜੀ ਸਟ੍ਰਾਈਕ ਹੈ ਉਹ 24 ਘੰਟੇ ਦੀ ਜਿਹੜੀ ਸਟ੍ਰਾਈਕ ਹੈ ਉਹ ਹੋਣੀ ਹੈ। ਅੱਜ ਸਾਰੇ ਡਾਕਟਰ ਲੁਧਿਆਣੇ ਦੇ ਇੱਕ ਜਗ੍ਹਾ ਤੇ ਮਾਰਚ ਕੱਢ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਕਿ ਕਿਵੇਂ doctors ਮਾਰਚ ਕੱਢਿਆ ਹੈਗਾ ਉਹਨਾਂ ਨੇ ਤੇ ਸਾਰੀ ਓਪੀਡੀਜ਼ ਬੰਦ ਨੇ। ਲੁਧਿਆਣੇ ਦੇ ਸਾਰੇ ਹਸਪਤਾਲਾਂ ਦੇ ਓਪੀਡੀਜ਼ ਬੰਦ ਨੇ, ਸਿਰਫ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਬਹੁਤ ਸਾਰੇ ਮਰੀਜ਼ ਜਿਹੜੇ ਨੇ ਉਹ ਹਸਪਤਾਲਾਂ ਦੇ ਵਿੱਚ ਪਹੁੰਚੇ ਨੇ, ਲੋਕ ਖੱਜਲ ਖਵਾਰ ਵੀ ਹੋਏ ਨੇ। ਤਾਂ ਹੀ ਇਹ ਸਾਨੂੰ ਵੀਡੀਓ ਅੱਜ ਚੈਨਲ ਤੇ ਅਪਲੋਡ ਕਰਨੀ ਪਈ, ਕਿਉਂਕਿ ਲੋਕ ਜਿਹੜੇ ਨੇ ਕਈਆਂ ਨੇ ਕਿਹਾ ਕਿ ਅਸੀਂ ਬਹੁਤ ਦੂਰੋਂ ਆਏ ਹਾਂ ਤੇ ਇੱਥੇ ਆਏ ਹਾਂ ਤੇ ਉਸ ਤੋਂ ਬਾਅਦ ਓਪੀਡੀ ਜਿਹੜੀ ਹੈ ਉਹ ਬੰਦ ਹੈ। ਤਾਂ ਇਸ ਕਰਕੇ ਸਾਨੂੰ ਇਹ ਖਬਰ ਤੁਹਾਡੇ ਤੱਕ ਦੁਬਾਰਾ ਪਹੁੰਚਾਣੀ ਪਈ ਕਿ ਅੱਜ ਓਪੀਡੀ ਜਿਹੜੀ ਹੈ ਉਹ ਬੰਦ ਹੈ। ਅੱਜ ਕਿਸੇ ਵੀ ਹਸਪਤਾਲ ਦੇ ਵਿੱਚ ਤੁਹਾਨੂੰ ਓਪੀਡੀ ਖੁੱਲੀ ਨਹੀਂ ਨਜ਼ਰ ਆਏਗੀ, ਕਿਉਂਕਿ ਡਾਕਟਰ ਸਾਰੇ ਜਿਹੜੇ ਨੇ ਉਹ ਸਟ੍ਰਾਈਕ ਤੇ ਨੇ। ਸਿਰਫ ਜਿਹੜੀ ਮੈਡੀਕਲ ਦੀ ਸੇਵਾ ਹੈ, ਐਮਰਜੈਂਸੀ ਸੇਵਾ ਜਿਹੜੀ ਹੈ ਉਹੀ ਚੱਲ ਰਹੀ ਹੈ। ਐਮਰਜੈਂਸੀ ਜੋ ਪੇਸ਼ੈਂਟ ਆਉਣਗੇ ਉਹਨਾਂ ਨੂੰ ਟ੍ਰੀਟਮੈਂਟ ਉਹਨਾਂ ਦੀ ਕੀਤੀ ਜਾਏਗੀ। ਪਰ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ, ਬਿਲਕੁਲ ਜਿਹੜਾ ਖਾਲੀ ਹੈ ਓਪੀਡੀ, ਇੱਧਰ ਵੀ ਪਾਸੇ ਖਾਲੀ ਹੈ। ਬਹੁਤ ਸਾਰੇ ਲੋਕ ਇੱਥੇ ਆਏ ਸੀਗੇ ਤੇ ਉਹ ਇੱਥੋਂ ਪਰੇਸ਼ਾਨ ਹੋ ਕੇ ਗਏ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਵੀ ਅੱਜ ਓਪੀਡੀ ਬੰਦ ਹੈ। doctors ਦੀ ਸਟ੍ਰਾਈਕ ਹੈ। ਕੋਲਕਾਤਾ ਦੇ ਵਿੱਚ ਹੋਏ ਮਹਿਲਾ ਦੇ ਨਾਲ ਜਿਹੜਾ ਦੁਸ਼ਕਰਮ ਹੋਇਆ, ਉਸ ਤੋਂ ਲੈ ਕੇ ਪੂਰੇ ਇੰਡੀਆ ਦੇ ਵਿੱਚ ਪ੍ਰੋਟੈਸਟ ਚੱਲ ਰਿਹਾ। ਉੱਥੇ ਲੁਧਿਆਣੇ ਦੇ ਡਾਕਟਰਾਂ ਨੇ ਜਿਹੜਾ ਸਟ੍ਰਾਈਕ ਕੀਤਾ ਹੈਗਾ ਤੇ ਉਹ ਸਟ੍ਰਾਈਕ ਦੇ ਵਿੱਚ ਓਪੀਡੀ ਖਾਸ ਤੌਰ ਤੇ ਬੰਦ ਕੀਤੀ ਗਈ ਹੈ, ਕਿਉਂਕਿ doctors ਅਵੇਲੇਬਲ ਨਹੀਂ ਹੋਣਗੇ ਤਾਂ ਓਪੀਡੀ ਵੀ ਕਿਵੇਂ ਚੱਲੂਗਾ। ਤੇ ਅੱਜ 24 ਘੰਟਿਆਂ ਵਾਸਤੇ ਜਿਹੜੀ ਓਪੀਡੀ ਬੰਦ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਤੱਕ ਖਬਰ ਪਹੁੰਚਾਵਾਂਗੇ ਜਦੋਂ ਓਪੀਡੀ ਖੁੱਲ ਜਾਊਗੀ।